ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜ਼ਿੰਦਗੀ ਦੇ ਵਿੱਚ, ਜਿੱਦਾਂ ਕਿ ਤੁਸੀਂ ਥੰਬਨੇਲ ਤੇ ਪੜ੍ਹਿਆ ਲਿਖਿਆ ਆ ਵੀ ਇਹ ਤਿੰਨ ਚੀਜ਼ਾਂ ਜੇ ਆਪਣੀ ਜ਼ਿੰਦਗੀ 'ਚ ਤੁਸੀਂ ਲੋੜ ਤੋਂ ਵੱਧ ਕਰੋਗੇ ਤਾਂ ਇਹ ਤੁਹਾਨੂੰ ਦੁੱਖ ਦੇ ਸਕਦੀਆਂ, ਤੁਹਾਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਸਕਦੀਆਂ ਨੇ, ਹਨਾ। ਸੁੱਖ ਦੁੱਖ ਤਾਂ ਬਣੇ ਹੋਏ ਆ, ਪਰ ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਇਹਨਾਂ ਨੂੰ ਆਪਣੇ ਆਪਣੇ ਉੱਤੇ ਹਾਵੀ ਨਾ ਹੋਣ ਦਿਓ ਜ਼ਿਆਦਾ, ਹਨਾ, ਤੁਹਾਨੂੰ ਬਹੁਤ ਦੁੱਖ ਦੇਣਗੀਆਂ। ਉਹ ਕਿਹੜੀਆਂ ਤਿੰਨ ਚੀਜ਼ਾਂ ਨੇ ਜੀ? ਨੰਬਰ ਇੱਕ ਤੇ, ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਜ਼ਰੂਰਤ ਤੋਂ ਵੱਧ ਕਿਸੇ ਤੇ ਡਿਪੈਂਡ ਹੋਣਾ। ਠੀਕ ਹੈ ਜੀ, ਆਪਾਂ ਕਈ ਚੀਜ਼ਾਂ ਦੇ ਵਿੱਚ ਨਾ ਆਪਾਂ ਕਿਸੇ ਤੇ ਡਿਪੈਂਡ ਹੋ ਜਾਂਦੇ ਹਾਂ ਵੀ ਯਾਰ ਜੇ ਉਹ ਬੰਦਾ ਆਊਗਾ ਤਾਂ ਆਪਾਂ ਆਹ ਕੰਮ ਕਰਾਂਗੇ, ਉਹ ਬੰਦਾ ਆਊਗਾ ਤਾਂ ਆਪਾਂ ਆਹ ਕੰਮ ਕਰਾਂਗੇ, ਜੇ ਉਹ ਨਹੀਂ ਇਨਕੇਸ ਹੁੰਦਾ ਤਾਂ ਆਪਾਂ ਉਹ ਕੰਮ ਛੱਡ ਦਿੰਦੇ ਹਾਂ, ਹਨਾ, ਜਿਸ ਨਾਲ ਆਪਣਾ ਨੁਕਸਾਨ ਵੀ ਹੁੰਦਾ ਤੇ ਜੇ ਨੁਕਸਾਨ ਹੁੰਦਾ ਤਾਂ ਫਿਰ ਕਿਤੇ ਨਾ ਕਿਤੇ ਦੁੱਖ ਤਾਂ ਹੁੰਦਾ ਹੀ ਹੈ। ਠੀਕ ਹੈ ਜੀ, ਸੋ ਕਿਸੇ ਤੇ ਡਿਪੈਂਡ ਦਾ ਇੰਨਾ ਰਹੋ ਵੀ ਉਹ ਤੋਂ ਬਿਨਾਂ ਤੁਸੀਂ ਕੋਈ ਕੰਮ ਹੀ ਨਾ ਕਰ ਸਕੋ, ਹਨਾ, ਇਕੱਲੇ ਕਰਨਾ ਸਿੱਖੋ। ਪਹਿਲੇ ਨੰਬਰ ਤੇ ਇਹ ਗੱਲ, ਠੀਕ ਹੈ ਜੀ, ਇਸ ਚੀਜ਼ ਨੂੰ ਆਪਣੇ ਆਪ ਤੇ ਹਾਵੀ ਨਾ ਹੋਣ ਦਿਓ। ਦੂਜੇ ਨੰਬਰ ਤੇ ਜ਼ਰੂਰਤ ਤੋਂ ਵੱਧ ਭਰੋਸਾ ਕਰਨਾ। ਠੀਕ ਹੈ ਜੀ, ਕਿਸੇ ਤੇ ਵੀ, ਹਨਾ, ਆਪਾਂ ਕਈ ਵਾਰ ਅਟੈਚਮੈਂਟ ਹੋ ਜਾਂਦੀ ਹੈ, ਆਪਾਂ ਬਹੁਤ ਭਰੋਸਾ ਕਰਨ ਲੱਗ ਜਾਂਦੇ ਹਾਂ ਲੋਕਾਂ ਤੇ, ਹਨਾ, ਪਰ ਕਿਤੇ ਨਾ ਕਿਤੇ ਕਈ ਵਾਰ ਇਦਾਂ ਹੁੰਦਾ ਵੀ ਸਾਹਮਣੇ ਵਾਲੇ ਬੰਦੇ ਦਾ ਪਤਾ ਨਹੀਂ ਹੁੰਦਾ ਵੀ ਅੰਦਰ ਕੀ ਆ ਨਾ। ਇਸ ਲਈ ਕਿਸੇ ਤੇ ਵੀ ਉਮੀਦ ਤੋਂ ਵੱਧ, ਲੋੜ ਤੋਂ ਵੱਧ ਭਰੋਸਾ ਨਾ ਕਰੋ ਅੱਜ ਦੇ ਸਮੇਂ 'ਚ। ਇਹ ਬਹੁਤ ਜ਼ਰੂਰੀ ਚੀਜ਼ ਆ ਨਾ, ਇਹਨੂੰ ਵੀ ਆਪਣੇ ਆਪ ਤੇ ਹਾਵੀ ਨਾ ਹੋਣ ਦਿਓ। ਤੇ ਤਿੰਨ ਨੰਬਰ ਤੇ ਜੀ ਅਟੈਚਮੈਂਟ, ਕਿਸੇ ਦੇ ਨਾਲ ਇੰਨੀ ਜ਼ਿਆਦਾ ਅਟੈਚਮੈਂਟ ਨਾ ਰੱਖੋ ਵੀ ਤੁਹਾਡਾ ਉਹਦੇ ਬਿਨਾਂ ਸਰੇ ਨਾ, ਹਨਾ। ਚਲੋ ਫੈਮਿਲੀ ਮੈਂਬਰਸ ਹੋਰ ਗੱਲ ਹੁੰਦੀ ਹੈ, ਬਟ ਉਸ ਤੋਂ ਬਿਨਾਂ ਆਪਾਂ ਕਈ ਵਾਰ ਕਿਸੇ ਬੰਦੇ ਨਾਲ ਇੰਨੀ ਜ਼ਿਆਦਾ ਅਟੈਚਮੈਂਟ ਰੱਖ ਲੈਂਦੇ ਹਾਂ, ਹਨਾ, ਵੀ ਨਹੀਂ ਯਾਰ ਉਹਦੇ ਬਿਨਾਂ ਸਾਡਾ ਸਰਦਾ ਹੀ ਨਹੀਂ ਹੈਗਾ, ਉਹਨਾਂ ਇੱਕ ਫੋਨ ਤੇ ਗੱਲ ਨਾ ਕਰੀਏ ਦਿਹਾੜੀ 'ਚ ਇੱਕ ਵਾਰ ਤਾਂ ਸਾਡਾ ਜੀਅ ਨਹੀਂ ਲੱਗਦਾ, ਜਾਂ ਇੱਦਾਂ ਦੀਆਂ ਹੋਰ ਸੌ ਗੱਲਾਂ ਹੁੰਦੀਆਂ। ਸੋ ਇੰਨੀ ਜ਼ਿਆਦਾ ਵੀ ਅਟੈਚਮੈਂਟ ਨਾ ਕਿਸੇ ਨਾਲ ਕਰੋ ਵੀ ਜੇ ਉਹ ਅਵੇਲੇਬਲ ਨਾ ਹੋਇਆ ਤਾਂ ਤੁਹਾਨੂੰ ਉਸ ਚੀਜ਼ ਦਾ ਦੁੱਖ ਹੋਵੇ। ਸੋ ਦੋਸਤੋ, ਇਹ ਤਿੰਨ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚ ਕਦੇ ਵੀ ਹਾਵੀ ਨਾ ਹੋਣ ਦਿਓ, ਫਿਰ ਦੇਖੋ ਜ਼ਿੰਦਗੀ ਕਿੰਨੀ ਵਧੀਆ ਚੱਲਦੀ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।